ਵਰਮਾਲਾ ਪਾਉਣ ਲੱਗੇ ਮੁੰਡਾ ਕਰਨ ਲੱਗਿਆ ਨਖਰੇ, ਕੁੜੀ ਨੇ ਗੁੱਸੇ ਵਿੱਚ ਆ ਕੇ ਮਾਰੀ ਮੁੰਡੇ ਦੇ ਕਸੂਤੀ ਲੱਤ, ਭਗਾ ਕੇ ਮਾਰਿਆ ਪਰਾਂ। ਦੋਸਤੋ, ਅਕਸਰ ਹੀ ਕਈ ਵਿਆਹਾਂ ਵਿੱਚ ਵਰਮਾਲਾ ਪਾਉਣ ਵੇਲੇ ਮੁੰਡਾ ਕੁੜੀ ਇੱਕ ਦੂਜੇ ਨਾਲ ਸ਼ਰਾਰਤਾਂ ਕਰਦੇ ਨੇ, ਪਰ ਹੁਣ ਵਰਮਾਲਾ ਪਾਉਣ ਦੀ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਦਾ ਵਰਮਾਲਾ ਦਾ ਸ਼ਗਨ ਹੋ ਰਿਹਾ ਏ, ਜਿਸ ਵਿੱਚ ਮੁੰਡਾ ਤਾਂ ਕੁੜੀ ਦੇ ਗਲ ਵਿੱਚ ਵਰਮਾਲਾ ਪਾ ਦਿੰਦਾ ਹੈ, ਪਰ ਜਦੋਂ ਕੁੜੀ ਪਾਉਣ ਲੱਗਦੀ ਹੈ ਤਾਂ ਮੁੰਡਾ ਉਸ ਨੂੰ ਵਰਮਾਲਾ ਪਾਉਣ ਨਹੀਂ ਦਿੰਦਾ, ਸ਼ਰਾਰਤ ਨਾਲ ਇੱਧਰ ਉੱਧਰ ਹੋਣ ਲੱਗ ਜਾਂਦਾ ਏ, ਜਿਸ ਤੋਂ ਕੁੜੀ ਨੂੰ ਇੰਨਾ ਗੁੱਸਾ ਚੜ ਜਾਂਦਾ ਹੈ ਕਿ ਕੁੜੀ ਗੁੱਸੇ ਵਿੱਚ ਆ ਕੇ ਮੁੰਡੇ ਦੇ ਲੱਤ ਮਾਰਦੀ ਏ ਅਤੇ ਉਸ ਨੂੰ ਥੱਲੇ ਸੁੱਟ ਦਿੰਦੀ ਏ ਅਤੇ ਉੱਥੋਂ ਚਲੀ ਜਾਂਦੀ ਏ। ਇਹ ਦੇਖ ਕੇ ਵਿਚੋਲਾ ਮੁੰਡੇ ਨੂੰ ਕਹਿੰਦਾ ਹੈ ਕਿ ਤੂੰ ਇਹ ਕੀ ਕੀਤਾ? ਤਾਂ ਮੁੰਡਾ ਕਹਿੰਦਾ ਹੈ ਕਿ ਮੈਂ ਤਾਂ ਮਜ਼ਾਕ ਕਰਦਾ ਸੀ, ਪਰ ਕੀ ਉਹਨੇ ਮੇਰੇ ਲੱਤ ਮਾਰ ਕੇ ਸਹੀ ਕੀਤਾ? ਸੋ ਕਾਫੀ ਸਮੇਂ ਬਾਅਦ ਦੋਵਾਂ ਨੂੰ ਸਮਝਾ ਕੇ ਵਿਆਹ ਸਿਰੇ ਚੜਾਇਆ ਜਾਂਦਾ ਏ। ਸੋ ਕਦੇ-ਕਦੇ ਮਜ਼ਾਕ ਵੀ ਬਹੁਤ ਵੱਡਾ ਨੁਕਸਾਨ ਕਰਵਾ ਦਿੰਦਾ ਏ। ਹਰ ਵੇਲੇ ਹਰ ਕਿਸੇ ਨਾਲ ਮਜ਼ਾਕ ਨਹੀਂ ਕਰਨਾ ਚਾਹੀਦਾ। ਸੋ ਤੁਹਾਡੇ ਹਿਸਾਬ ਨਾਲ ਇਸ ਵਿੱਚ ਕਿਸ ਦੀ ਗਲਤੀ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।